ਵੱਡੇ ਮਾਣ ਸਨਮਾਨ ਜਿਹੜੇ ਉਹ ਸਟੇਡੀਅਮ ਦੇ ਵਿੱਚ।
ਲੈ ਵੀ ਪੁਲਸੀਏ ਨੇ ਐਲਾਨ ਕਰਾਤਾ ਹੈ, ਕਹਿੰਦੇ ਗੋਪੀ ਤਲਵੰਡੀ ਨੂੰ ਸਨਮਾਨ ਦੇ ਵਿੱਚ ਪੱਖਾ ਦੇਣਾ ਹੈ, ਪੱਖਾ ਦੇਣਾ ਹੈ। ਲੈ ਵੀ ਹੁਣ ਕੋਈ ਰਾਤ ਨੂੰ ਏਸੀ ਨਹੀਂ, ਹੁਣ ਤਾਂ ਪੱਖਾ ਲੱਗੂ। ਰਾਤ ਨੂੰ ਏਸੀ ਨਹੀਂ, ਹੁਣ ਤੇ ਪੱਖਾ ਲੱਗੂ। ਇਹ ਵੀ ਗੱਲ ਸੱਚੀ ਹੈ। ਲੈ ਵੀ ਜਿਹੜੇ ਪਲੇਅਰ ਜਿੱਤਦੇ ਆ।
ਗੋਪੀ ਕਹਿੰਦਾ ਜੇ ਕਿਤੇ ਯਾਦ ਨਾ ਆਵੇ ਨਾ ਮੈਨੂੰ ਆਪਣੇ ਭਰਾ ਦੀ, ਪੱਖਾ ਉਹਨੇ ਤਾਂ ਦੇਣਾ ਏ, ਉਹਦੀ ਠੰਡੀ ਹਵਾ ਲੈ ਕੇ ਹਰ ਪਲ ਮੈਂ ਆਪਣੇ ਭਰਾ ਨੂੰ ਯਾਦ ਕਰੂੰਗਾ। ਵੱਡੇ ਧੰਨਵਾਦ ਨੇ, ਵੱਡੇ ਮਾਣ ਸਨਮਾਨ ਕੀਤੇ ਜਾ ਰਹੇ ਨੇ।
ਸ਼ਾਟ, ਸਕੋਰ 2। ਕਮਲ ਬਾਈ, ਇੱਧਰ ਨੂੰ ਲਿਆ ਟੀਮ ਆਪਣੀ।
ਟੂਰਨਾਮੈਂਟ ਦੀ ਕਵਰਿੰਗ ਕਰ ਰਹੇ ਨੇ, ਜਿਨ੍ਹਾਂ ਨੇ ਕੱਲ੍ਹ ਨੂੰ ਘਰ ਘਰ ਤੱਕ ਇਸ ਜਿਹੜੇ ਟੂਰਨਾਮੈਂਟ ਦੇ ਪ੍ਰਸਾਰਣ ਕਰਨੇ ਨੇ। ਵੱਡੇ ਧੰਨਵਾਦ ਨੇ ਇਸ ਵੀਰ ਦੇ ਔਰ ਵੱਡਾ ਧੰਨਵਾਦ ਹੈ ਨਗਰ ਦੇ ਸਰਪੰਚ ਸਾਹਿਬ ਬੀਬੀ ਰਿਸ਼ਪਾਲ ਕੌਰ ਜੀ ਹੋਣਾਂ ਦਾ।
ਬਾਈ, ਬੇਗਮਪੁਰ ਨੇ ਟਾਸ ਜਿੱਤੀ ਹੈ, ਫੈਸਲਾ ਪੈਂਡਿੰਗ ਹੈ। ਟੀਮ ਦਾ ਐਨ ਅਮਨ ਵੱਲੋਂ, ਅਮਨਾ ਕਮਲ ਘੁੰਮਣਾ ਵੱਲੋਂ, ਕਹਿੰਦੇ ਪੁਲਸੀਆ ਤਲਵੰਡੀ ਤੇ ਕਾਸੀ ਗਰੀਸ ਵੱਲੋਂ ਐਨ ਵੱਡਾ ਮੇਰੇ ਵੱਲੋਂ ਕਹਿ ਸਕਦੇ ਆ ਚੋਟੀ ਦੇ ਨਾਲ ਸਨਮਾਨ ਕਰਨਾ ਹੈ। ਲੈ ਵੀ ਗੱਲ ਸਮੇਂ ਦੀ, ਖੇਡਿਆ ਸ਼ਾਟ, ਓ ਬੱਲੇ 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 ਬੱਲੇ, ਬਹੁਤ ਸੋਹਣਿਆ।
6 ਰਨ ਦਾ ਵਾਧਾ। ਔਰ ਸਾਡੇ ਨਗਰ ਦੇ ਸਰਪੰਚ ਸਾਹਿਬ ਬੀਬੀ ਰਿਸ਼ਪਾਲ ਕੌਰ ਜੀ, ਵਾਈਫ ਆਫ ਰਘਵੀਰ ਸਿੰਘ ਜੀ ਬਿੱਲਾ ਸਰਪੰਚ ਸਾਹਿਬ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇਸ ਟੂਰਨਾਮੈਂਟ ਦੀ ਖੁਸ਼ੀ ਨੂੰ ਵੱਧ ਕਰਨ ਵਾਸਤੇ 5 ਵੱਡੇ ਧੰਨਵਾਦ ਨੇ ਰਘਵੀਰ ਸਿੰਘ ਜੀ ਬਿੱਲਾ ਪ੍ਰਧਾਨ ਸਾਹਿਬ, ਪ੍ਰਧਾਨ ਰਘਵੀਰ ਸਿੰਘ ਜੀ ਬਿੱਲਾ ਜੀ ਹੋਣਾਂ ਵੱਲੋਂ 5000 ਰੁਪਈਆ ਪ੍ਰਬੰਧਕਾਂ ਨੂੰ ਦਿੱਤਾ ਗਿਆ ਏ।
ਵਾਕਈ, ਵਾਕਈ ਵੱਡਾ ਧੰਨਵਾਦ ਕਰਦੇ ਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਉਹ ਵੇਖ, ਉਹ ਵੇਖ, ਉਹ ਛੱਕੇ ਤੁੰਨ ਤੁੰਨ ਲਾਦਾ, ਤੁੰਨ ਤੁੰਨ ਲਾਦਾ। ਲੈ ਵੀ ਰੋਕ ਹੁੰਦਾ ਰੋਕ ਲੋ, ਨਹੀਂ ਤਾਂ ਗੱਡੀ ਆਊਟ ਲਾਈਨ ਤੋਂ ਉੱਤਰ ਗਈ ਹੈ, ਹੁਣ ਨਹੀਂ ਚੜ੍ਹਦੀ। ਜੇ ਆਊਟ ਕਰ ਦੇਵੇ ਫੇਰ ਸਵਾਦ ਆਊ। ਏ ਬਾਲ ਤੇ, ਏ ਬਾਲ ਤੇ ਹੱਲਾ ਗੁੱਲਾ, ਏ ਬਹੁਤ ਸੋਹਣਿਆ, ਬਹੁਤ ਸੋਹਣਿਆ। ਉਹ ਵੇਖ।
500 ਰੁਪਈਆ ਹੋ ਗਿਆ, ਤਿੰਨ ਛੱਕੇ ਲਾ ਗਿਆ ਤੇ 500 ਰੁਪਈਆ।
ਬਾਈ ਜੀ, ਛੱਕੇ 500 ਦੇ ਲਾਤੇ ਐ। ਉਹ ਦੇਖ, ਚੌਥਾ, ਚੌਥਾ, ਚੌਥਾ।
ਸਵਾਦ ਆਇਆ।
اج دے ٹورنامنٹ دا ہائیسٹ سکور 103 ماریا۔
ਤਾੜੀਆਂ ਮਾਰ ਦਿਓ।
ਵਾਕਈ 103 ਮਾਰੇ ਤੇ 104 ਦਾ ਟਾਰਗੇਟ ਹੈ।
ਵੱਡੇ ਧੰਨਵਾਦ ਤੇ ਮਾਣ ਸਨਮਾਨ ਕੀਤੇ ਜਾ ਰਹੇ ਨੇ।
ਲੈ ਵੀ ਬੇਗਮਪੁਰੀਓ, ਕੀ ਕਰਨਾ ਹੈ?
ਨਵੀਨ ਵੀਰ ਜੀ, ਤੁਹਾਡੇ ਭਰਾ ਵੱਲੋਂ ਤੁਹਾਨੂੰ 500 ਡਾਲਰ ਦੇ ਨਾਲ ਨਿਊਜ਼ੀਲੈਂਡ, ਅਮੀਸ਼ ਨਿਊਜ਼ੀਲੈਂਡ, ਗੌਰਵ ਨਿਊਜ਼ੀਲੈਂਡ ਵੱਲੋਂ 500 ਡਾਲਰ ਦੇ ਨਾਲ ਸਨਮਾਨ ਕੀਤਾ ਜਾਵੇਗਾ।
ਬੇਗਮਪੁਰੀਆ, ਕੀ ਕਰਨਾ?
ਵੱਡੇ ਧੰਨਵਾਦ ਨੇ ਸਾਡੇ ਨਿਊਜ਼ੀਲੈਂਡ ਵਿੱਚ ਬੈਠੇ ਵੀਰਾਂ ਦੇ, ਜਿਨ੍ਹਾਂ ਨੇ ਐਨੇ ਵੱਡੇ ਉਤਸ਼ਾਹ।
ਤਿੰਨ ਛੱਕਿਆਂ ਵਾਲਾ।
ਲੈ ਵੀ ਜੰਗਲੀ ਵੀ ਆਇਆ ਹੋਇਆ ਹੈ। ਉਹ ਦੇਖ ਜੰਗਲੀ।
ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ ਕਿ ਡਾਕਟਰ ਬੀ ਆਰ ਅੰਬੇਦਕਰ ਕ੍ਰਿਕਟ ਕਲੱਬ ਦੀ ਤਰਫੋਂ ਜੋ ਇੱਕ ਸ਼ਾਨਦਾਰ ਟੂਰਨਾਮੈਂਟ ਤਲਵੰਡੀ ਦੀ ਧਰਤੀ ਉੱਤੇ ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸੋ ਜਿੱਥੇ ਕਿ ਨੌਜਵਾਨ ਵੀਰਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਖੇਡਾਂ ਵੱਲ ਲਾਇਆ ਜਾ ਰਿਹਾ ਹੈ। ਅੱਜ ਬਹੁਤ ਹੀ ਖਿਡਾਰੀਆਂ ਦੇ ਵਿੱਚ ਭਾਰੀ ਉਤਸ਼ਾਹ ਹੈ ਉੱਥੇ, ਜਿੱਥੇ ਕਿ ਅੱਜ ਬਹੁਤ ਹੀ ਵਧਾਈ ਦੇ ਪਾਤਰ ਹਨ ਡਾਕਟਰ ਬੀ ਆਰ ਅੰਬੇਦਕਰ ਕ੍ਰਿਕਟ ਕਲੱਬ ਦੇ ਮੈਂਬਰ ਸਾਹਿਬਾਨ, ਉੱਥੇ ਅੱਜ ਉਚੇਚੇ ਤੌਰ ਤੇ ਇੱਥੋਂ ਦੇ ਸਰਪੰਚ ਸਾਹਿਬਾਨ, ਜਿਨ੍ਹਾਂ ਨੇ ਕਿ ਆਣ ਕੇ ਇਸ ਟੂਰਨਾਮੈਂਟ ਦੀ ਸ਼ੁਰੂ ਕਰਵਾਈ ਹੈ। ਸੋ ਇਹ ਦੋ ਰੋਜ਼ਾ ਜੋ ਟੂਰਨਾਮੈਂਟ ਅੱਜ ਤਲਵੰਡੀ ਦੀ ਧਰਤੀ ਉੱਤੇ ਕਰਾਇਆ ਜਾ ਰਿਹਾ ਹੈ, ਤੇ ਬਹੁਤ ਹੀ ਨੌਜਵਾਨਾਂ ਵਿੱਚ ਉਤਸ਼ਾਹ ਹੈ, ਜਿੱਥੇ ਕਿ ਇਸ ਵੇਲੇ ਖੇਡ ਦੇ ਮੈਦਾਨ ਵਿੱਚ ਖਿਡਾਰੀ ਆਪਣਾ ਜ਼ੋਰ ਵਿਖਾ ਕੇ ਵਾਹ ਵਾਹ ਕਰਦੇ ਹਨ। ਜਿੱਥੇ ਕਿ ਇਸ ਟੂਰਨਾਮੈਂਟ ਨੂੰ ਪੂਰੀ ਦੁਨੀਆ ਦੇ ਅੰਦਰ ਟੈਲੀਕਾਸਟ ਕੀਤਾ ਜਾਂਦਾ ਹੈ, ਉੱਥੇ ਦੇਸ਼ ਵਿਦੇਸ਼ 'ਚ ਬੈਠੇ ਦਰਸ਼ਕ ਵੀਰ, ਨੌਜਵਾਨ ਵੀਰ, ਇਲਾਕੇ ਦੇ ਨੌਜਵਾਨ ਵੀਰ ਵੀ ਇਸ ਟੂਰਨਾਮੈਂਟ ਨੂੰ ਤੱਕ ਰਿਹਾ ਹੈ। ਸੋ ਸਾਡੇ ਨਾਲ ਵਿਸ਼ੇਸ਼ ਤੌਰ ਤੇ ਅੱਜ ਦੇ ਇਸ ਉਦਘਾਟਨ ਦੀ ਮੌਕੇ ਤੇ ਸਰਪੰਚ ਸਾਹਿਬਾਨ, ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਇਹ ਟੂਰਨਾਮੈਂਟ ਅੱਜ ਜੋ ਸ਼ੁਰੂ ਹੋਇਆ ਹੈ, ਸੋ ਇਹ ਕੱਲ੍ਹ ਨੂੰ ਵੀ ਹੈ, ਉਹਨਾਂ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ?
ਪਿੰਡ ਤਲਵੰਡੀ ਜੱਟਾਂ ਵਿੱਚ, ਪਿੰਡ ਤਲਵੰਡੀ ਜੱਟਾਂ ਦੇ ਨੌਜਵਾਨ ਕਲਸੀ ਬ੍ਰਦਰ ਜਿਹੜੇ ਕਿ ਯੂਰਪ ਦੇ ਵਿੱਚ, ਬਾਹਰਲੇ ਮੁਲਕਾਂ ਵਿੱਚ ਬੈਠੇ ਹਨ ਸਾਡੇ ਭਰਾ, ਉਹਨਾਂ ਦੇ ਸਹਿਯੋਗ ਨਾਲ ਕਲਸੀ ਨੌਜਵਾਨ ਜਿੰਨੇ ਵੀ ਸਾਡੇ ਤਲਵੰਡੀ ਜੱਟਾਂ ਦੇ ਹਨ, ਜਿਨ੍ਹਾਂ ਨੇ ਟੂਰਨਾਮੈਂਟ ਕਰਾਇਆ ਹੈ ਅਤੇ ਬਹੁਤ ਵੱਡਾ ਯੋਗਦਾਨ ਪਾਇਆ ਹੈ। ਅਤੇ ਆਉਣ ਵਾਲਾ ਜਿਹੜਾ ਤੀਸਰਾ ਟੂਰਨਾਮੈਂਟ ਹੈ, ਉਸ ਵਿੱਚ 51,000 ਅਤੇ 31,000 ਦੇ ਇਨਾਮ ਦੇਣੇ ਹਨ। ਐਤਕੀਂ ਜਿਹੜਾ ਟੂਰਨਾਮੈਂਟ ਹੈ, ਇਹਦੇ ਵਿੱਚ ਵੀ 11-11 ਹਜ਼ਾਰ ਦੇ ਇਨਾਮ ਨੌਜਵਾਨ ਸਭਾ ਤਲਵੰਡੀ ਜੱਟਾਂ, ਕਲਸੀ ਜਿਹੜੇ ਸਾਡੇ ਬ੍ਰਦਰ ਆ, ਉਹਨਾਂ ਸਾਰਿਆਂ ਨੇ ਇਕੱਠੇ ਕਰਕੇ ਪਿੰਡ ਤਲਵੰਡੀ ਜੱਟਾਂ ਦੀ ਸਮੂਹ ਨਗਰ ਪੰਚਾਇਤ ਅਤੇ ਸਮੂਹ ਨਗਰ ਨਿਵਾਸੀ ਜਿਹਦੇ ਵਿੱਚ ਸਾਰੇ ਹੀ ਸਾਡੇ ਰੌਣਕੀ ਰਾਮ ਜੀ ਦੇ ਬੇਟੇ ਅਤੇ ਹੋਰ ਸਾਡੇ ਜਰਨੈਲ ਰਾਮ ਜੀ, ਸਾਡੇ ਹੋਰ ਜਿੰਨੇ ਵੀ ਬਾਹਰਲੇ ਮੁਲਕਾਂ ਵਿੱਚ ਗਏ ਹੋਏ ਹਨ, ਸਾਰਿਆਂ ਦੇ ਸਹਿਯੋਗ ਨਾਲ ਅਮਰਪ੍ਰੀਤ ਸਿੰਘ ਸਾਡੇ, ਮੇਰਾ ਛੋਟਾ ਬੇਟਾ ਜਿਹੜਾ ਅਮਰੀਕਾ ਗਿਆ ਹੋਇਆ, ਉਹਦੀ ਵੀ ਬੜੀ ਤਮੰਨਾ ਕਿ ਪਿੰਡ ਦੇ ਵਿੱਚ ਜਿਹੜੇ ਟੂਰਨਾਮੈਂਟ ਕਰਾਏ ਜਾਣ ਅਤੇ ਲੋਕਾਂ ਨੂੰ ਨਸ਼ਿਆਂ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ ਅਤੇ ਐਸੇ ਤਰ੍ਹਾਂ ਜਿਹੜੇ ਦਿਨ ਦੁੱਗਣੀ ਰਾਤ ਚੌਗਣੀ ਪਿੰਡ ਜਿਹੜਾ ਤਲਵੰਡੀ ਜੱਟਾਂ ਖੇਡਾਂ ਵਿੱਚ ਤਰੱਕੀ ਕਰੇ ਅਤੇ ਆਉਣ ਵਾਲਾ ਸਮਾਂ ਤੰਦਰੁਸਤੀਆਂ ਖੁਸ਼ੀਆਂ ਭਰਿਆ ਆਵੇ ਅਤੇ ਸਾਡਾ ਪਿੰਡ ਚਾਰ ਚੰਨ ਲੱਗ ਜਾਣ। ਸਾਰੇ ਹੀ ਜਿੰਨੇ ਅਸੀਂ ਕੰਮ ਚੱਕੇ ਹਨ ਪੰਚਾਇਤ ਵਿੱਚ ਵੀ ਡਿਵੈਲਪਮੈਂਟ ਦੇ, ਉਹ ਸਾਰੇ ਸਿਰੇ ਚਾੜ੍ਹਾਂਗੇ, ਬਹੁਤ ਹੀ ਤਰੱਕੀ ਪਿੰਡ ਦੀ ਕਰਾਂਗੇ। ਅਮਰਜੀਤ ਕਲਸੀ ਸਾਡਾ ਪੂਰਾ ਸਹਿਯੋਗ ਦੇ ਰਿਹਾ, ਪੰਚਾਇਤ ਮੈਂਬਰ ਸਾਡੇ ਵੀ ਜਿੰਨੇ ਹਨ, ਸਾਡੇ ਧਰਮਪਾਲ ਜੀ ਅਤੇ ਉਹਨਾਂ ਦੇ ਸੁਖਵਿੰਦਰ ਕੌਰ, ਬਲਵੀਰ ਸਿੰਘ ਦੀ ਪਤਨੀ ਜੀ, ਸਾਡੇ ਹਰਦੀਪ ਕੁਮਾਰ ਜੀ ਪੰਚ, ਆਪਣੇ ਹੋਰ ਵੀ ਜਿੰਨੇ ਸਾਡੇ ਸਾਰੇ ਪੰਚ ਆ, ਸਾਰੀ ਪੰਚਾਇਤ ਦਾ ਮੈਂ ਤਹਿ ਦਿਲੋਂ ਇੱਥੇ ਟੂਰਨਾਮੈਂਟ ਦੀ ਕਮੇਟੀ ਵੱਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਹੀ ਖੁਸ਼ੀ ਦਾ ਮਕਾਮ ਹੈ ਜਿੱਥੇ ਕਿ ਡਾਕਟਰ ਬੀ ਅੰਬੇਦਕਰ ਕ੍ਰਿਕਟ ਕਲੱਬ ਜੋ ਕਿ ਇਸ ਤਲਵੰਡੀ ਦੀ ਧਰਤੀ ਤੇ ਇੱਕ ਸ਼ਾਨਦਾਰ ਟੂਰਨਾਮੈਂਟ ਕਰਾ ਕੇ ਜਿੱਥੇ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਨਾਲ ਜੋੜਦੇ ਹਨ, ਸੋ ਬਹੁਤ ਹੀ ਵਧਾਈ ਦੇ ਪਾਤਰ ਹਨ। ਸੋ ਇਹ ਜੋ ਦੋ ਰੋਜ਼ਾ ਕਬੱਡੀ ਟੂਰਨਾਮੈਂਟ, ਦੂਸਰਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਸੋ ਅੱਜ ਉਸ ਦੀ ਸ਼ੁਰੂਆਤ ਹੈ। ਸੋ ਕੱਲ੍ਹ ਨੂੰ ਹੋਰ ਵੀ ਇਸ ਤੋਂ ਰੋਮਾਂਟਿਕ ਮੈਚ ਹੋਣਗੇ, ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਬਹੁਤ ਹੀ ਸਤਿਕਾਰਯੋਗ ਅਮਰਜੀਤ ਜੀ ਕਲਸੀ ਸਾਹਿਬ, ਉਹਨਾਂ ਕੋਲ ਜਾਣਕਾਰੀ ਲਵਾਂਗੇ ਕੱਲ੍ਹ ਨੂੰ ਕਿਹੋ ਜਿਹੇ ਕ੍ਰਿਕਟ ਮੈਚ ਹੋਣ ਜਾ ਰਹੇ ਨੇ।
ਬਹੁਤ ਹੀ ਸਤਿਕਾਰਯੋਗ ਤੇਜੀ ਜੀ, ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਨਿਊਜ਼ ਪੰਜਾਬੀ NRI news ਤੇ TEHLKA PUNJAB ਤੇ ਸਪੋਕਸਮੈਨ ਅਖਬਾਰ ਦਾ। ਤੇਜੀ ਜੀ, ਇਹ ਤੁਹਾਨੂੰ ਜਾਣਕਾਰੀ ਦੇ ਦਈਏ, ਇਹ ਦੂਸਰਾ ਕ੍ਰਿਕਟ ਕਲੱਬ ਵੱਲੋਂ ਮੈਚ ਕਰਾਇਆ ਜਾ ਰਿਹਾ, ਜਿਨ੍ਹਾਂ ਦੇ ਵਿੱਚ ਬਹੁਤ ਹੀ ਸਾਡੇ ਸੂਝਵਾਨ ਸਰਜੀਤ ਸਿੰਘ ਪੰਜਾਬ ਪੁਲਿਸ ਚੋਂ ਜਦੋਂ ਰਿਟਾਇਰ ਹੋਏ ਹਨ, ਇਹਨਾਂ ਦੇ ਬੇਟੇ, ਹੋਰ ਵੀ ਬਾਕੀ ਜਿੰਨੇ ਵੀ NRI, panchayat, ਬਾਕੀ ਜਿੰਨੇ ਵੀ ਸਾਡੀਆਂ ਸਭਾਵਾਂ ਹਨ, ਬੜਾ ਹੀ ਯੋਗਦਾਨ ਪਾ ਰਹੀਆਂ ਹਨ। ਇਹ ਇੱਕ ਬੜੀ ਖੁਸ਼ੀ ਦੀ ਗੱਲ ਹੈ ਜੋ ਕਿ ਇਹ ਟੂਰਨਾਮੈਂਟ ਕਰਾਏ ਜਾ ਰਹੇ ਹਨ, ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਬਹੁਤ ਵੱਡਾ ਉਪਰਾਲਾ ਹੈ, ਇਹ ਜੋ ਸਰਕਾਰਾਂ ਨਹੀਂ ਕਰ ਸਕੀਆਂ। ਮੈਂ ਤੇਜੀ ਤੁਹਾਨੂੰ ਦੱਸਣਾ ਚਾਹੁੰਦਾ ਹੈ, ਜੋ ਨਸ਼ਿਆਂ ਤੋਂ ਛੁਟਕਾਰਾ ਸਰਕਾਰਾਂ ਨਹੀਂ ਪਾ ਸਕੀਆਂ, ਇਹ ਸਾਡੀ ਜੋ ਕ੍ਰਿਕਟ ਟੀਮ ਦੀ ਸਾਡੇ ਪ੍ਰਬੰਧਕ ਕਮੇਟੀ ਹੈ, ਉਹ ਕਰ ਰਹੀਆਂ ਹਨ। ਅਸੀਂ ਇਹ ਸਮਝਦੇ ਹਾਂ ਕਿ ਇਹਨਾਂ ਲੋਕ ਜਿੰਨੇ ਬੱਚੇ ਸਾਡੇ ਇਹ ਕ੍ਰਿਕਟ ਵੱਲ ਨੂੰ ਜਾਂ ਹੋਰ ਖੇਡਾਂ ਵੱਲ ਨੂੰ ਜਾਣਗੇ ਤੇ ਸਾਡਾ ਨਸ਼ਿਆਂ ਤੋਂ ਦੂਰ ਰਹਿਣਗੇ। ਬਹੁਤ ਹੀ ਧੰਨਵਾਦ ਹੈ ਜੀ ਆਪਦਾ।
ਸੋ ਕੱਲ੍ਹ ਨੂੰ ਕੋਈ VIP ਮੁੱਖ ਮਹਿਮਾਨ ਵੀ ਇਸ ਟੂਰਨਾਮੈਂਟ ਵਿੱਚ ਸ਼ਿਰਕਤ ਕਰਨਗੇ?
ਸਾਡੇ VIP ਜਿਹੜੇ ਹੈਗੇ ਆ, ਸਾਡੇ ਰਘਵੀਰ ਸਿੰਘ ਜੀ ਬਿੱਲਾ, ਜੋ ਸਾਡੇ ਪਿੰਡ ਦੇ ਸਰਪੰਚ ਸਾਹਿਬ ਹੈ, ਬੀਬੀ ਰਿਸ਼ਪਾਲ ਕੌਰ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਕੱਲ੍ਹ, ਅੱਜ ਵੀ ਆਏ ਆ, ਕੱਲ੍ਹ ਨੂੰ ਵੀ ਇੱਥੇ ਆਉਣਗੇ ਤੇ ਜਦੋਂ ਇਨਾਮਾਂ ਦੀ ਵੰਡ ਹੋਏਗੀ ਤੇ ਉਹ ਸਾਰਾ ਦਿਨ ਇੱਥੇ ਰਹਿਣਗੇ ਤੇ ਖਿਡਾਰੀਆਂ ਦਾ ਉਤਸ਼ਾਹ ਵਧਾਉਣਗੇ।
ਸੋ ਉਚੇਚੇ ਤੌਰ ਤੇ ਕੱਲ੍ਹ ਨੂੰ ਮੁੱਖ ਮਹਿਮਾਨ ਖਿਡਾਰੀਆਂ ਨੂੰ ਅਸ਼ੀਰਵਾਦ ਦੇਣ ਆਉਣਗੇ। ਇਹਨਾਂ ਖਿਡਾਰੀਆਂ ਜੋ ਕਿ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਹਨ, ਜਿੱਥੇ ਕਿ ਉਹਨਾਂ ਨੂੰ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ ਕਬੱਡੀ ਦੀ ਤਰਫੋਂ, ਸੋ ਕ੍ਰਿਕਟ ਕਲੱਬ ਦੀ ਤਰਫੋਂ। ਸੋ ਜਿੱਥੇ ਕਿ ਮੈਂ ਵੀ ਆਪਣੇ ਪੰਜਾਬੀ NRI news ਦੇ ਮਾਧਿਅਮ ਰਾਹੀਂ ਜਿੱਥੇ ਕਿ ਦੇਸ਼ ਵਿਦੇਸ਼ ਬੈਠੇ ਦਰਸ਼ਕਾਂ ਨੂੰ ਅਪੀਲ ਕਰਦਾ ਹਾਂ, ਜਿੱਥੇ ਕਿ ਵੀਰ ਜੀ ਇਸ ਟੂਰਨਾਮੈਂਟ ਦਾ ਲਾਈਵ ਟੈਲੀਕਾਸਟ ਵੀ ਕਰ ਰਹੇ ਹਨ। ਸੋ ਵਿਦੇਸ਼ ਵਿੱਚ ਬੈਠੇ ਇਸ ਟੂਰਨਾਮੈਂਟ ਨੂੰ ਤੱਕ ਕੇ ਇਸ ਦਾ ਆਨੰਦ ਮਾਣ ਰਹੇ ਹਨ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।